ਜੀ ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ 2025 ਵਿੱਚ ਆਉਣ ਵਾਲੀਆਂ ਪੰਜ ਸਭ ਤੋਂ ਵੱਡੀਆਂ ਪੰਜਾਬੀ ਫਿਲਮਾਂ ਦੇ ਬਾਰੇ। ਇਹ ਪੰਜ ਪੰਜਾਬੀ ਫਿਲਮਾਂ ਦਾ ਲੋਕਾਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਪਹਿਲੇ ਨੰਬਰ 'ਤੇ ਰਿਲੀਜ਼ ਹੋ ਰਹੀ ਆ 27 ਜੂਨ ਨੂੰ diljitdosanjh ਦੀ ਫਿਲਮ ਸਰਦਾਰ ਜੀ 3। ਇਹਦੇ ਪਹਿਲਾਂ ਸਰਦਾਰ ਜੀ 1 ਤੇ ਸਰਦਾਰ ਜੀ 2 ਵਿੱਚ ਵੀ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਇੰਪ੍ਰੈਸ ਕੀਤਾ ਸੀ ਇਹਨਾਂ ਨੇ। ਹੁਣ ਆਪਾਂ ਦੇਖਦੇ ਹਾਂ ਕਿ ਸਰਦਾਰ ਜੀ 3 ਵਿੱਚ ਇਹ ਕੀ ਕੁਝ ਨਵਾਂ ਲੈ ਕੇ ਆ ਰਹੇ ਨੇ। ਫਿਲਹਾਲ diljitdosanjh ਆਪਦੇ ਲਾਈਵ ਕਨਸਰਟ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਆ ਅਤੇ ਹਾਲ ਹੀ ਦੇ ਵਿੱਚ ਉਹ ਹੁਣ 14 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਆਪਦਾ ਲਾਈਵ ਕਨਸਰਟ ਕਰਨਗੇ। ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਫਿਲਮ। ਦੂਜੀ ਫਿਲਮ ਹੈ ਅਕਾਲ, ਜੋ ਕਿ gippygrewal ਦੀ ਹੈ, ਜੋ 10 ਅਪ੍ਰੈਲ ਨੂੰ ਰਿਲੀਜ਼ ਹੋਵੇਗੀ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ gippygrewal ਆਈ ਵਾਰ ਕਿਸੇ ਨਾ ਕਿਸੇ ਫਿਲਮ 'ਚ ਸਭ ਕੁਛ ਨਵਾਂ ਹੀ ਲੈ ਕੇ ਆਉਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਫਿਲਮ ਬਾਰੇ, ਜੋ ਕਿ amrindergill ਦੀ ਆ, ਜੋ ਕਿ 1 ਅਗਸਤ ਨੂੰ ਰਿਲੀਜ਼ ਹੋਵੇਗੀ, ਚੱਲ ਮੇਰਾ ਪੁੱਤ 4। ਹੁਣ ਆਪਾਂ ਗੱਲ ਕਰਦੇ ਹਾਂ tarsemjassar ਦੀ ਫਿਲਮ ਕਾਮਾਗਾਟਾ ਮਾਰੂ ਬਾਰੇ, ਜੋ ਕਿ 2025 ਵਿੱਚ ਇਹ ਵੀ ਰਿਲੀਜ਼ ਹੋ ਰਹੀ ਆ। ਫਿਰ ਆਪਾਂ ਗੱਲ ਕਰਦੇ ਹਾਂ ਪੰਜਵੀਂ ਫਿਲਮ babbumaan ਦੀ ਫਿਲਮ ਸ਼ੌਂਕੀ ਸਰਦਾਰ ਬਾਰੇ, ਜੋ ਕਿ 16 ਮਈ ਨੂੰ ਰਿਲੀਜ਼ ਹੋਵੇਗੀ ਅਤੇ babbumaan ਦੇ ਦਰਸ਼ਕਾਂ ਨੂੰ, ਫੈਨਸ ਨੂੰ ਇਸ ਫਿਲਮ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ। ਧੰਨਵਾਦ ਜੀ।